ਜੀ, Vaid Rubal wellness centre ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਅੱਜ ਤੁਹਾਡੀ ਸਿਹਤ ਬਾਰੇ ਗੱਲਬਾਤ ਆਪਾਂ ਕਰਾਂਗੇ, ਕਿਉਂਕਿ ਸਿਹਤ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ, ਬੜੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ। ਸੋ ਅੱਜ ਆਪਾਂ ਭਿਆਨਕ ਬਿਮਾਰੀ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਭਿਆਨਕ ਬਿਮਾਰੀ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈ। ਸੋ ਬਹੁਤ ਸਿਸਟਮ ਖਰਾਬ ਹੋ ਰਿਹਾ, ਪੇਟ ਦਾ ਸਿਸਟਮ ਖਰਾਬ ਹੋ ਰਿਹਾ। ਸੋ ਅੱਜ ਤੁਸੀਂ ਵੀਡੀਓ ਜਿਹੜੀ ਹੈ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਸੁਣਨੀ ਹੈ ਤੇ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਜ਼ਰੂਰ ਸ਼ੇਅਰ ਕਰਨੀ, ਕਿਉਂਕਿ ਸਾਰੇ ਇਸ ਭਿਆਨਕ ਬਿਮਾਰੀ ਤੋਂ ਬਚ ਸਕਣ। ਪੇਟ ਦੀ ਬਿਮਾਰੀ ਹੈ, ਪੇਟ ਦੀ ਬਿਮਾਰੀ ਜਿਹੜੀ ਹੈ ਇਹਦੇ ਵਿੱਚ ਕੀ ਹੁੰਦਾ ਕਿ ਪਹਿਲੇ ਸਾਡੇ ਪੇਟ ਦੇ ਵਿੱਚ ਗੈਸ, ਅਫਾਰਾ ਬਣਨਾ ਸ਼ੁਰੂ ਹੋ ਜਾਂਦਾ ਔਰ ਲੀਵਰ ਫੈਟੀ ਹੋਣਾ ਸ਼ੁਰੂ ਹੋ ਜਾਂਦਾ। ਵੱਡੀ ਅੰਤੜੀ ਜਿਹੜੀ ਲਾਰਜ ਇੰਟੈਸਟਾਈਨ ਹੈ, ਉਹਦੇ ਵਿੱਚ ਪਿੱਤ ਦਾ ਵਾਧਾ ਹੋ ਜਾਂਦਾ। ਪਿੱਤ ਕਹਿੰਦੇ ਹੈਗੇ ਆ ਅਲਸਰ ਨੂੰ। ਸੋ ਅਲਸਰ ਜਿਹੜਾ ਹੈਗਾ ਉਹ ਵਧਣਾ ਸ਼ੁਰੂ ਹੋ ਜਾਂਦਾ। ਉਹਦੇ ਨਾਲ ਫਿਰ ਜਦੋਂ ਵੱਧਦਾ, ਗੈਸ ਬਣਦੀ ਹੈ, ਬਾਰ-ਬਾਰ ਆਪਾਂ ਨੂੰ ਡਕਾਰ ਆਉਂਦੇ ਆ, ਥੋੜ੍ਹਾ ਜਿਹਾ ਖਾਂਦੇ ਹਾਂ ਪੇਟ ਭਾਰਾ ਹੋਣਾ ਸ਼ੁਰੂ ਹੋ ਜਾਂਦਾ, ਖਾਣ ਨੂੰ ਦਿਲ ਨਹੀਂ ਕਰਦਾ, ਜਾਂ ਅਫਾਰਾ ਪੈ ਜਾਂਦਾ, ਕਬਜ਼ ਹੋ ਜਾਂਦੀ ਹੈ, ਕਬਜ਼ ਬਹੁਤ ਰਹਿੰਦੀ ਹੈ ਅਤੇ ਆਪਾਂ ਆਲੇ ਦੁਆਲੇ ਦੇ ਜਿਹੜੀਆਂ ਗੋਲੀਆਂ ਚੂਰਨ ਖਾ ਕੇ ਉਹ ਕਬਜ਼ ਨੂੰ ਤੋੜਦੇ ਹਾਂ। ਸੋ ਇਸ ਭਿਆਨਕ ਬਿਮਾਰੀ ਜਿਹੜਾ ਅੱਜ ਦੇ ਸਮੱਸਿਆ ਦਾ ਕਾਰਨ ਇਹ ਬਣੀ ਹੋਈ ਹੈ ਕਿ ਜਿਹੜਾ ਆਪਾਂ ਯੂਰੀਆ ਖਾ ਰਹੇ ਹਾਂ ਵਾਧੂ ਚੀਜ਼ਾਂ ਦੇ ਵਿੱਚ, ਜਿਵੇਂ ਦੁੱਧ ਦੇ ਵਿੱਚ, ਦੇਸੀ ਘਿਓ ਦੇ ਵਿੱਚ ਜਾਂ ਹੋਰ, ਉਹ ਜਿਹੜਾ ਹੈਗਾ ਉਹ ਬੜਾ ਖਰਾਬ ਹੈਗਾ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਅਸੀਂ ਭਿਆਨਕ ਚੀਜ਼ਾਂ ਖਾਂਦੇ ਹਾਂ, ਦੁੱਧ ਪੀਂਦੇ ਹਾਂ ਜਿਹੜਾ ਬਾਜ਼ਾਰੋਂ ਲੈ ਕੇ ਜਾਂ ਹੋਰ ਚੀਜ਼ਾਂ ਖਾ, ਸਾਡੇ ਖਾਣ ਪੀਣ ਦੇ ਨਾਲ ਜਿਹੜੀਆਂ ਸਮੱਸਿਆਵਾਂ ਪੇਟ ਦੀਆਂ ਆ ਰਹੀਆਂ, ਸੋ ਇਹਦੇ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ। ਅੱਜ ਕੱਲ੍ਹ ਜਿਵੇਂ ਕਿ ਪੇਟ ਦੀ ਬਿਮਾਰੀ ਹੈਗੀ ਹੈ, ਡਾਕਟਰ ਕਹਿ ਦਿੰਦੇ ਆ ਜੀ ਆਈ ਬੀ ਐਸ ਦੀ ਪ੍ਰੋਬਲਮ ਆ ਗਈ ਤੁਹਾਨੂੰ ਤੁਹਾਡੇ ਪੇਟ ਦੇ ਵਿੱਚ, ਇਰੀਟੇਟ ਬੋਇਲ ਸਿੰਡਰਮ। ਸੋ ਉਹ ਵੀ ਇੱਕ ਬਿਮਾਰੀ ਹੈ ਪੇਟ ਦੀ। ਲਿਵਰ ਫੈਟੀ ਹੋ ਗਿਆ, ਲਿਵਰ ਫੇਲ ਹੋ ਗਿਆ, ਜ਼ਿਆਦਾ ਸ਼ਰਾਬ ਪੀਣ ਕਰਕੇ ਲਿਵਰ ਖਰਾਬ ਹੋ ਗਿਆ, ਲਿਵਰ ਸਰੈਸਿਸ ਹੋ ਗਿਆ। ਸੋ ਇਹ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਸਾਡੀਆਂ ਬਹੁਤ ਵੱਧ ਰਹੀਆਂ, ਭਿਆਨਕ ਬਿਮਾਰੀਆਂ। ਸਭ ਤੋਂ ਭਿਆਨਕ ਬਿਮਾਰੀ ਜਿਹੜੀ ਹੈ ਉਹ ਵੱਡੀ ਅੰਤੜੀ ਦੇ ਵਿੱਚ ਜ਼ਖਮ ਹੋ ਜਾਂਦੇ ਹੈ। ਆਪਾਂ ਸਾਨੂੰ ਪਹਿਲੇ ਲੱਗਦਾ ਕਿ ਸਾਨੂੰ ਬਵਾਸੀਰ ਹੋ ਗਈ ਹੈ ਸਾਨੂੰ, ਕਿਉਂਕਿ ਲੈਟਰਿਨ ਦੇ ਨਾਲ ਬਲੱਡ ਆਉਣ ਲੱਗ ਜਾਂਦਾ। ਸੋ ਉਹਦੇ ਵਿੱਚ ਕੀ ਹੁੰਦਾ ਕਿ ਅਸੀਂ ਬਵਾਸੀਰ ਦੇ ਚੱਕਰ ਦੇ ਵਿੱਚ ਡਾਕਟਰਾਂ ਕੋਲੋਂ ਦਵਾਈਆਂ ਖਾਂਦੇ ਹਾਂ, ਬਵਾਸੀਰ ਦੇ ਚੱਕਰ ਦੇ ਵਿੱਚ ਅਸੀਂ ਹੋਰ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ ਅਤੇ ਬਾਅਦ ਦੇ ਵਿੱਚ ਇਹ ਜਿਹੜੀ ਲਾਸਟ ਮੂਮੈਂਟ 'ਤੇ ਸਾਨੂੰ ਪਤਾ ਲੱਗਦਾ ਕਿ ਸਾਨੂੰ ਜੀ ਅਲਸਰ ਕੋਲਾਈਟਸ ਹੋ ਗਿਆ। ਅਲਸਰ ਕੋਲਾਈਟਸ ਜਿਹੜਾ ਹੈਗਾ ਉਹ ਅੰਤੜੀ ਦੇ ਵਿੱਚ ਜ਼ਖਮ ਹੋ ਜਾਂਦਾ, ਖੂਨ ਇੰਨਾ ਆਉਣਾ ਸ਼ੁਰੂ ਹੋ ਜਾਂਦਾ ਕਿ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦਾ ਅਤੇ ਫਿਰ ਉਹਦੇ ਨਾਲ ਸਿਹਤ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ, ਭਾਰ ਘਟਣਾ ਸ਼ੁਰੂ ਹੋ ਜਾਂਦਾ, ਅਲਸਰ ਕੋਲਾਈਟਸ ਜਿਹੜਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਸੋ ਉਹਦੇ ਨਾਲ ਕੀ ਹੈ ਕਿ ਜਿਹੜਾ ਅਲਸਰ ਕੋਲਾਈਟਸ ਜਦੋਂ ਹੋ ਜਾਂਦਾ ਤਾਂ ਫਿਰ ਡਾਕ ਐਲੋਪੈਥੀ ਦੇ ਵਿੱਚ ਕੋਈ ਇਲਾਜ ਨਹੀਂ ਰਹਿ ਜਾਂਦਾ। ਡਾਕਟਰ ਕਹਿੰਦੇ ਆ ਕਿ ਤੁਹਾਡਾ ਆਪਰੇਸ਼ਨ ਕਰ ਦਿੰਦੇ ਆ, ਤੁਹਾਡਾ ਆਹ ਕਰ ਦਿੰਦੇ ਆ, ਆਹ ਸਾਰੀ ਉਮਰ ਦਵਾਈ ਖਾਈ ਜਾਓ, ਲਾਈਫ ਟਾਈਮ ਖਾਣੀ ਪਏਗੀ। ਅਲਸਰ ਕੋਲਾਈਟਸ ਜਿਹੜਾ ਪੰਜਾਬੀ ਦੇ ਵਿੱਚ ਆਯੁਰਵੈਦਿਕ ਦੇ ਵਿੱਚ ਕਹਿੰਦੇ ਆ ਸੰਗਰਹਿਣੀ। ਸੋ ਸੰਗਰਹਿਣੀ ਦਾ ਮਤਲਬ ਕਿ ਸੰਗ ਰਹਿਣੀ, ਸਾਰੀ ਉਮਰ ਨਾਲ ਹੀ ਰਹਿਣੀ। ਸੰਗ, ਸੰਗ ਦਾ ਮਤਲਬ ਨਾਲ, ਨਾਲ ਦਾ ਮਤਲਬ ਸੰਗ ਰਹਿਣੀ। ਸੋ ਸੰਗਰਹਿਣੀ ਦਾ ਮਤਲਬ ਹੈ ਕਿ ਅਲਸਰ ਕੋਲਾਈਟਸ ਜਿਹੜਾ ਤੁਹਾਨੂੰ ਹੋ ਗਿਆ। ਸੋ ਸਾਰੀ ਉਮਰ ਦਵਾਈਆਂ ਖਾਣੀਆਂ ਪੈਂਦੀਆਂ। ਡਾਕਟਰ ਜਿਹਨਾਂ ਦੀ ਅੰਤੜੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਉਹਨੂੰ ਕੱਟ ਕੇ ਅਤੇ ਫਿਰ ਇੱਕ ਪੇਟ ਦੇ ਬਾਹਰਲੇ ਪਾਸੇ ਥੈਲੀ ਲਾ ਦਿੰਦੇ ਆ, ਜਿਹਦੀ ਲੈਟਰਿਨ ਜਿਹੜੀ ਉਹ ਥੈਲੀ ਦੇ ਵਿੱਚ ਆਉਂਦੀ ਹੈ। ਉਹ ਬੜਾ ਭਿਆਨਕ ਸੀਨ ਹੈ। ਸੋ ਰੱਬ ਨਾ ਕਰੇ ਇਹੋ ਜਿਹੀ ਕਿਸੇ ਨੂੰ ਬਿਮਾਰੀ। ਸੋ ਇਸ ਬਿਮਾਰੀ ਤੋਂ ਬਚ ਜਾਓ। ਜੇ ਤੁਸੀਂ ਇਹਨਾਂ ਤੋਂ ਬਚਣਾ ਚਾਹੁੰਦੇ ਆ ਤੇ ਆਪਣਾ ਖਾਣ ਪੀਣ ਦੇ ਵਿੱਚ ਸੁਧਾਰ ਕਰ ਲਓ। ਅਲਸਰ ਕੋਲਾਈਟਸ, ਸੰਗਰੈਣੀ ਦੀ ਦਾ ਇਲਾਜ ਆਯੁਰਵੈਦਿਕ ਦੇ ਵਿੱਚ ਮੁਕੰਮਲ ਹੈਗਾ। ਸੋ ਆਯੁਰਵੈਦਿਕ ਦੇ ਵਿੱਚ ਮੁਕੰਮਲ ਇਲਾਜ ਵਾਸਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਪਰ ਜੇ ਤੁਸੀਂ ਇਲਾਜ ਕਰ ਕਰਕੇ ਥੱਕ ਚੁੱਕੇ ਆ, ਇਲਾਜ ਕਰ ਕਰਕੇ ਆਪਰੇਸ਼ਨ ਤੱਕ ਤੁਹਾਡੀ ਗੱਲ ਪਹੁੰਚ ਗਈ ਹੈ, ਗੱਲ ਨਹੀਂ ਬਣਦੀ ਪਈ, ਭਾਰ ਘਟੀ ਜਾਂਦਾ, ਖਾਣਾ ਪੀਣਾ ਹਜਮ ਨਹੀਂ ਹੋ ਰਿਹਾ, ਤੇ ਫਿਰ ਤੁਸੀਂ ਆਯੁਰਵੈਦਿਕ ਦਾ ਸਹਾਰਾ ਲੈ ਸਕਦੇ ਆ। ਆਯੁਰਵੈਦਿਕ ਦੇ ਵਿੱਚ ਤੁਹਾਡੀਆਂ ਸਾਰਾ ਹੀ ਪ੍ਰੋਪਰ ਇਲਾਜ ਹੈ। ਥੋੜ੍ਹਾ ਲੰਬਾ ਇਲਾਜ ਹੈ, ਸਲੋਅ ਇਲਾਜ ਹੈ, ਪਰ ਤੁਹਾਡੀ ਜਿਹੜੀ ਅੰਤੜੀ ਆ ਉਹ ਪ੍ਰੋਪਰ ਸਾਫ਼ ਹੋ ਜਾਂਦੀ ਹੈ। ਪਰ ਜੇ ਤੁਸੀਂ ਇਹੋ ਜਿਹੀ ਦਿੱਕਤ ਤੁਹਾਨੂੰ ਆ ਗਈ ਹੈ, ਅਲਸਰ ਕੋਲਾਈਟਸ ਦੀ ਪ੍ਰੋਬਲਮ ਆ ਗਈ ਹੈ, ਸੰਗਰੈਣੀ ਦੀ ਪ੍ਰੋਬਲਮ ਆ ਗਈ ਹੈ, ਘਬਰਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ। ਇਹਦੇ ਵਿੱਚ ਅਸੀਂ ਇਹ ਬਹੁਤ ਚੀਜ਼ਾਂ ਦਿੰਦੇ ਹਾਂ, ਜਿਵੇਂ ਕੁੜਜਾ ਦੀ ਛਾਲ ਹੈਗੀ ਹੈ, ਮੋਚਰਸ ਹੈ, ਬਿਲਕਿਰੀ ਹੈ। ਇਹ ਤੋਂ ਬਣੀਆਂ ਪੰਦਰਾਂ ਪੰਦਰਾਂ ਵੀਹ ਵੀਹ ਚੀਜ਼ਾਂ ਦੀਆਂ ਜੜੀਆਂ ਬੂਟੀਆਂ ਪਾ ਕੇ ਅਸੀਂ ਇਹ ਜਿਹੜੇ ਫਾਰਮੂਲੇ ਤਿਆਰ ਕਰਦੇ ਹਾਂ, ਸੋ ਅਸੀਂ ਉਹ ਦਿੰਦੇ ਹਾਂ। ਸੋ ਸਾਡੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਲਸਰ ਕੋਲਾਈਟਸ ਬਿਮਾਰੀ ਦਾ ਇਲਾਜ ਜਿਹੜਾ ਹੈਗਾ ਉਹ ਇਹ ਜਿਹੜਾ ਹੈਗਾ ਉਹ ਹੁੰਦਾ, ਅਤੇ ਉਹਦੇ ਨਾਲ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਇਲਾਜ ਕਰਦੇ ਹਾਂ। ਸੋ ਜੇ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਹੈਗੀ ਹੈ, ਤੁਸੀਂ ਸਾਡੇ ਕਿਸੇ ਵੀ ਕਲੀਨਿਕ ਦੇ ਉੱਤੇ ਜਾ ਕੇ ਤੁਸੀਂ ਗੱਲਬਾਤ ਕਰ ਸਕਦੇ ਆ, ਦਿਖਾ ਸਕਦੇ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਹੈ ਅਲਸਰ ਕੋਲਾਈਟਸ ਦੀ, ਤੁਸੀਂ ਦਿੱਲੀ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਹੁਸ਼ਿਆਰਪੁਰ, ਗਗਰੇੜ ਦੇ ਵਿੱਚ ਜਾ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਸਾਡੇ ਕਿਸੇ ਵੀ ਕਲੀਨਿਕ ਦੇ ਉੱਤੇ ਤੁਸੀਂ ਜਾ ਕੇ ਸਾਰੀ ਸਮੱਸਿਆ ਦਾ ਆਪਣੇ ਦਾ ਹੱਲ ਕਰਵਾ ਸਕਦੇ ਆ। ਸੋ ਜੇ ਤੁਸੀਂ ਬਾਹਰ ਬੈਠੇ ਆ ਕਿਤੇ, ਟੋਰਾਂਟੋ ਬੈਠੇ ਆ, ਵੈਨਕੂਵਰ ਬੈਠੇ ਆ, ਕੈਲਗਰੀ, ਐਡਮਿੰਟਨ, ਵਿਨੀਪੈਗ ਦੇ ਵਿੱਚ ਜਾਂ ਯੂ ਐਸ ਏ ਦੇ ਵਿੱਚ ਬੈਠੇ ਆ, ਉੱਥੇ ਵੀ ਸਾਡੇ ਕਲੀਨਿਕ ਹੈਗੇ ਆ। ਸੋ ਉੱਥੇ ਵੀ ਤੁਸੀਂ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਅਸੀਂ ਆਪ ਤਿਆਰ ਕਰਦੇ ਹਾਂ, ਕਿਸੇ ਤੋਂ ਲੈਂਦੇ ਨਹੀਂ ਦਵਾਈਆਂ। ਸੋ ਹਰ ਫਾਰਮੂਲਾ ਜਿਹੜਾ ਕੈਨੇਡੀਅਨ ਗੌਰਮੈਂਟ ਕੋਲੋਂ, ਇੰਡੀਆ ਗੌਰਮੈਂਟ ਕੋਲੋਂ, ਅਮਰੀਕਾ ਗੌਰਮੈਂਟ ਕੋਲੋਂ ਸਾਡੇ ਫਾਰਮੂਲੇ ਪਾਸ ਹੈ। ਸੋ ਤੁਸੀਂ ਆਪਣਾ ਇਲਾਜ ਆ ਕੇ ਕਰਵਾ ਸਕਦੇ ਆ। ਕੋਈ ਦਿੱਕਤ ਪਰੇਸ਼ਾਨੀ ਹੋਵੇ ਤੇ ਸਾਡਾ ਫੋਨ ਨੰਬਰ ਜਿਹੜਾ ਹੈਗਾ ਉਹ ਵੈਬਸਾਈਟ ਦੇ ਉੱਤੇ ਵੈਦ ਰੂਬਲ ਤੁਸੀਂ ਪਾਓਗੇ ਵੈਬਸਾਈਟ ਦੇ ਉੱਤੇ ਤੇ ਤੁਹਾਨੂੰ ਸਾਡੇ ਫੋਨ ਨੰਬਰ ਸਾਰੇ, ਕੰਟੈਕਟ ਨੰਬਰ ਸਾਰੇ ਨਿਕਲ ਆਉਣਗੇ। ਜੇ ਤੁਸੀਂ ਚੰਡੀਗੜ੍ਹ ਜਾਣਾ ਜਾਂ ਤੁਸੀਂ ਦਿੱਲੀ ਜਾਣਾ ਤੇ ਉੱਥੇ ਦੇ ਵੀ ਨੰਬਰ ਸਾਰੇ ਹੈਗੇ ਆ। ਦਿੱਲੀ ਦਾ ਨੰਬਰ ਅਠਾਨਵੇਂ ਇੱਕ ਸੌ ਪੈਂਹਠ ਪੰਤਾਲੀ ਇੱਕ ਸੌ ਇਕਿਆਸੀ, ਸੋ ਇਹਦੇ ਉੱਤੇ ਗੱਲਬਾਤ ਕਰ ਸਕਦੇ ਆ, ਜਾਂ ਤੁਸੀਂ ਸੱਤਰ ਪੰਜ ਚੁਹੱਤਰ ਟ੍ਰਿਪਲ ਜ਼ੀਰੋ ਡਬਲ ਜ਼ੀਰੋ ਦੇ ਉੱਤੇ ਗੱਲਬਾਤ ਕਰ ਸਕਦੇ ਆ। ਸੋ ਤੁਹਾਡਾ ਜਿਹੜਾ ਹੱਲ ਹੈ ਉਹ ਤੁਹਾਡਾ ਹੋ ਜਾਏਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਆਪਣੇ ਖਾਣ ਪੀਣ ਦਾ ਸਿਸਟਮ ਠੀਕ ਕਰ ਲਓ, ਆਟੇ ਨੂੰ ਛੱਡ ਦਿਓ। ਆਟਾ ਕਣਕ ਦਾ ਜਿਹੜਾ ਹੈਗਾ, ਜਿਹਨੂੰ ਇਹ ਪ੍ਰੋਬਲਮ ਹੈ ਇਰੀਟੇਟ ਬੋਇਲ ਸਿੰਡਰਮ ਦੀ, ਆਈ ਬੀ ਐਸ ਦੀ, ਗੈਸ ਬਣਦੀ ਹੈ, ਖਾਧਾ ਪੀਤਾ ਹਜਮ ਨਹੀਂ ਹੁੰਦਾ, ਕਣਕ ਦਾ ਆਟਾ ਛੱਡ ਦਿਓ। ਸਭ ਤੋਂ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਫਰਿੱਜ ਦੇ ਵਿੱਚ ਆਟਾ ਗੁੰਨ ਕੇ ਨਾ ਰੱਖੋ, ਇਹ ਬਿਲਕੁਲ ਬੜੀ ਵੱਡੀ ਅੱਜ ਕੱਲ੍ਹ ਖਰਾਬ ਹੋ ਰਿਹਾ ਕੰਮ। ਸੋ ਫਰਿੱਜ ਦੇ ਵਿੱਚ ਆਟਾ ਨਾ ਰੱਖਿਆ ਕਰੋ, ਖੰਡ ਜਿਹੜੀ ਉਹ ਛੱਡ ਦਿਓ, ਚਿੱਟਾ ਨਮਕ ਛੱਡ ਦਿਓ, ਸੇਂਧਾ ਨਮਕ ਖਾਇਆ ਕਰੋ ਚਿੱਟੇ ਨਮਕ ਦੀ ਥਾਂ ਦੇ ਉੱਤੇ, ਖੰਡ ਦੀ ਥਾਂ ਦੇ ਉੱਤੇ ਗੁੜ ਖਾ ਲਿਆ ਕਰੋ ਅਤੇ ਮੈਦਾ ਅਤੇ ਕਣਕ ਜਿਹੜੀ ਹੈ ਇਹਨੂੰ ਜਿੰਨੀ ਘਟਾ ਸਕਦੇ ਆ ਉਹ ਘਟਾ ਦਿਓ ਅਤੇ ਤੁਸੀਂ ਬਿਮਾਰੀਆਂ ਤੋਂ ਰਹਿਤ ਹੋ ਸਕਦੇ ਆ। ਇਹੋ ਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਜੇ ਕਿਸੇ ਨੂੰ ਭੈਣ ਭਾਈ ਨੂੰ ਇਹ ਬਿਮਾਰੀ ਹੈਗੀ ਹੈ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।